ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੀਡੀਓ ਬਲਾਕ ਬਹਾਲ ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ! ਬੀਡੀਓ ਬਲਾਕ ਬਹਾਲ ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੀਡੀਓ ਬਲਾਕ ਬਹਾਲ ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬੀਡੀਓ ਬਲਾਕ ਬਲਾਕ
ਜੀ ਸਰਪੰਚ ਸਾਹਿਬ, ਅੱਜ ਧਰਨੇ ਦਾ ਚੌਂਤੀਵਾਂ ਦਿਨ ਹੈ, ਦਿਓ ਜਾਣਕਾਰੀ।
ਮੈਂ ਸਰਪੰਚ ਭੋਲਾ ਸਿੰਘ ਸਮਾਉ, ਸੂਬਾ ਮੀਤ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ। ਅੱਜ ਬੀਡੀਓ ਬਲਾਕ ਨੂੰ ਬਹਾਲ ਕਰਾਉਣ ਲਈ ਚੌਂਤੀਵਾਂ ਦਿਨ ਹੈਗਾ। ਸੋ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਹੈਗਾ। ਅ, ਸੋਮਵਾਰ ਨੂੰ ਇੱਕੀ ਤਰੀਕ ਨੂੰ ਵੱਡਾ ਇਕੱਠ ਹੈਗਾ। ਪਿਛਲੇ ਸੋਮਵਾਰ ਨੂੰ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ ਆ ਕੇ ਵਿਸ਼ਵਾਸ ਦਿਵਾਇਆ ਸੀਗਾ ਵੀ ਡੀਸੀ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾਵਾਂਗੇ, ਅ, ਵੀ ਬੀਡੀਓ ਬਲਾਕ ਕਿਸੇ ਪਾਸੇ ਨਹੀਂ ਜਾਊਗਾ। ਹਫਤਾ ਹੋ ਗਿਆ, ਅੱਜ ਬਾਰ ਹੈਗੀ, ਕੱਲ ਨੂੰ ਐਤਵਾਰ ਹੈ। ਸੋਮਵਾਰ ਨੂੰ ਸਾਡਾ ਫੇਰ ਵੱਡਾ ਇਕੱਠ ਹੈਗਾ। ਸੋ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਹੈਗਾ। ਬੀਡੀਓ ਬਲਾਕ ਬਚਾਓ ਐਕਸ਼ਨ ਕਮੇਟੀ ਸੰਯੁਕਤ ਮੋਰਚੇ ਵੱਲੋਂ, ਮਜ਼ਦੂਰ, ਕਿਸਾਨ, ਸਿਆਸੀ ਪਾਰਟੀਆਂ ਵੱਲੋਂ ਤਹੱਈਆ ਕੀਤਾ ਹੈ ਵੀ ਬੀਡੀਓ ਬਲਾਕ ਨੂੰ ਬਹਾਲ ਕਰਾ ਕੇ ਰਹਾਂਗੇ। ਸੋਮਵਾਰ ਦੇ ਜੋ ਸਾਡੇ ਪ੍ਰਬੰਧ ਨੇ ਉਹ ਮੁਕੰਮਲ ਨੇਗੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਜਗਾਵਾਂਗੇ। ਸੋਮਵਾਰ ਨੂੰ ਵੱਡੀ ਰੈਲੀ ਕਰਕੇ ਅਸੀਂ ਅ, ਇਸ ਮੁਹਿੰਮ ਨੂੰ ਅੱਗੇ ਵਧਾਵਾਂਗੇ। ਬੀਡੀਓ ਬਲਾਕ ਨੂੰ ਇੱਥੇ ਭਿੱਖੀ ਰੱਖਾਂਗੇ ਤੇ ਬੀਡੀਓ ਬਲਾਕ ਨੂੰ ਬਹਾਲ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। ਸਰਪੰਚ ਭੋਲਾ ਸਮਾਉ, ਸੂਬਾ ਮੀਤ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ।